ਗੁਰਾਇਆਂ ਦੇ ਪਿੰਡ ਤੱਗੜ ਵਿਖੇ ਮਾਮੂਲੀ ਗੱਲ ਨੂੰ ਲੈ ਕੇ ਹੋਈ ਲੜਾਈ ਵਿੱਚ ਇੱਕ ਪੱਖ ਦੇ ਨੌਜਵਾਨ ਨੂੰ ਗੋਲੀ ਮਾਰ ਦਿੱਤੀ ਗਈ। ਗੋਲੀ ਹੱਥ ਵਿੱਚ ਲੱਗਣ ਦੇ ਨਾਲ ਨੌਜਵਾਨ ਦੀ ਹਾਲਤ ਖਤਰੇ ਤੋਂ ਬਾਹਰ ਹੈ। ਘਟਨਾ ਦੀ ਵਜ੍ਹਾ ਸਿਆਸੀ ਰੰਜਿਸ਼ ਵੀ ਜਾਪ ਰਹੀ ਹੈ।
ਜੀ, ਛੋਟਾ ਭਰਾ ਬਿਲਗੇ ਪਿੰਡ ਤੋਂ ਆ ਰਿਹਾ ਸੀ ਪਿੰਡ ਨੂੰ ਤੇ ਉਹ ਗੱਡੀ ਸੀਗੀ, ਸਾਡੇ ਪਿੰਡ ਦਾ ਗੁਰਦੀਪ ਸਿੰਘ ਉਹਦਾ ਬੇਟਾ ਸੀ ਤੇ ਉਹ ਭਜਨ ਸਿੰਘ, ਅਮਰਜੀਤ ਭੋਲਾ ਤੇ ਇੱਕ ਬੰਦਾ ਹੋਰ ਸੀ, ਉਹਦੇ ਬਾਰੇ ਵੀ ਅਸੀਂ ਟਰੇਸ ਕਰ ਰਹੇ ਹਾਂ ਕੌਣ ਸੀ। ਤਾਂ ਉਹਨਾਂ ਨੇ ਇਹਨੂੰ ਜਿਹੜਾ ਕਿ ਵਿਚਕਾਰ ਦੀ ਲੰਘਿਆ, ਗਾਲੀ ਗਲੋਚ ਕੀਤੀ। ਇਸ ਨੇ ਆਪਣੇ ਜਿਹੜੀ ਸਕੂਟਰੀ ਮਿਸਟਰੀ ਹੋ ਜਿਹੀ ਤੇ ਸੀ ਉਹਦੇ ਰੋਕਿਆ। ਜਦੋਂ ਉਸ ਨੂੰ ਰੋਕਿਆ ਤਾਂ ਉਹਨਾਂ ਨੇ ਬੈਕ ਗੇਅਰ ਪਾ ਕੇ ਬੜੀ ਫੇਟ ਵੀ ਮਾਰੀ ਇਹਨੂੰ। ਗੱਡੀ ਵਿੱਚ ਬੈਠ ਕੇ ਗੱਡੀ ਵਿੱਚ ਰਿਵਾਲਵਰ ਕੱਢ ਕੇ ਗੋਲੀ ਮਾਰੀ, ਜਿਹੜੀ ਕਿ ਉਹਦੇ ਇੱਥੇ ਜਿਹੜੀ ਕਿ ਹੱਥ 'ਚ ਲੱਗੀ ਆ, ਹਜੇ ਵੀ ਗੋਲੀ ਵਿੱਚ ਆ।
ਕਾਰ 'ਚ ਜਾ ਰਹੇ ਸੀ, ਉਹ ਸਕੂਟਰ ਤੇ ਜਾ ਰਿਹਾ ਸੀ, ਉਹਨਾਂ ਸਾਈਡ ਲਾਈਨ ਤੋਂ ਝਗੜਾ ਹੋ ਗਿਆ। ਉਸ ਝਗੜੇ ਦੌਰਾਨ ਹੀ ਉਹਨਾਂ ਨੇ ਉਸ ਪਾਰਟੀ ਤੇ ਸੱਟਾਂ ਮਾਰਤੀਆਂ। ਦੂਸਰੇ ਪਾਸੇ ਨਵਦੀਪ ਸਿੰਘ ਦੇ ਹੱਥ ਦੇ ਉੱਤੇ ਇੱਕ ਫਾਇਰ ਆਰਮ ਦਾ ਇੰਜਰੀ ਹੋਈ ਆ। ਉਹ ਹੁਣ ਤੱਕ ਜਿੰਨੀ ਇਨਵੈਸਟੀਗੇਸ਼ਨ ਹੋਈ ਆ ਵੀ ਗੁਰਦੀਪ ਸਿੰਘ ਕੋਲ ਆਪਣਾ ਲਾਇਸੈਂਸੀ ਰਿਵਾਲਵਰ ਸੀਗਾ। ਉਹ ਝਗੜੇ ਦੌਰਾਨ ਉਹ ਚੱਲਣ ਦੇ ਨਾਲ ਉਹਦੇ ਹੱਥ ਦੇ ਉੱਤੇ ਫਾਇਰ ਵੱਜਿਆ ਹੈਗਾ।
ਹਾਲਾਂਕਿ ਪੀੜਤ ਦੇ ਭਰਾ ਸਰਪੰਚ ਹਰਦੀਪ ਨੇ ਸਿਆਸੀ ਰੰਜਿਸ਼ ਤੋਂ ਇਨਕਾਰ ਕੀਤਾ ਹੈ, ਪਰ ਉਹਨਾਂ ਇਹ ਵੀ ਮੰਨਿਆ ਹੈ ਕਿ ਅੱਡ-ਅੱਡ ਸਿਆਸੀ ਪਾਰਟੀਆਂ ਦੇ ਨਾਲ ਜੁੜੇ ਹੋਣ ਕਾਰਨ ਉਹਨਾਂ ਦੇ ਆਪਸੀ ਸੰਬੰਧ ਠੀਕ ਨਹੀਂ ਸਨ। ਜਲੰਧਰ ਤੋਂ ਚਿਰਾਗ ਸ਼ਰਮਾ, Jagbani ਟੀਵੀ।
Jagbani ਟੀਵੀ ਦੇ ਦਰਸ਼ਕਾਂ ਲਈ ਇੱਕ ਨਵੀਂ ਖੁਸ਼ਖਬਰੀ। ਹੁਣ ਤੁਸੀਂ ਤਾਜ਼ਾ ਖਬਰਾਂ ਸਿਰਫ ਸਾਡੀ ਮੋਬਾਈਲ ਐਪਲੀਕੇਸ਼ਨ ਤੇ ਹੀ ਨਹੀਂ, ਸਗੋਂ Android TV, Roku ਅਤੇ Fire TV ਤੇ ਵੀ ਵੇਖ ਸਕਦੇ ਹੋ। ਤਾਂ ਫਿਰ ਦੇਰੀ ਕਿਸ ਗੱਲ ਦੀ? ਚੁੱਕੋ ਰਿਮੋਟ ਤੇ ਇੰਸਟਾਲ ਕਰੋ Jagbani ਟੀਵੀ ਦੀ ਐਪਲੀਕੇਸ਼ਨ ਤੇ ਜਾਣੋ ਦੁਨੀਆ ਦੀ ਹਰ ਖਬਰ।